ਕਿਸਾਨਾਂ ਤੋਂ ਡਰਨ ਲੱਗ ਗਏ ਨੇ। ਉਹ ਸਾਡੀ ਸ਼ਿਕਾਇਤ ਕਰਕੇ ਗਏ, ਉਹ ਕਿਸੇ ਹੋਰ ਰਾਜਨੀਤਿਕ ਪਾਰਟੀ ਦੀ ਸ਼ਿਕਾਇਤ ਨਹੀਂ ਕਰਕੇ ਗਏ। ਉਹ ਸਾਡੀ SKM, ਸਾਡੇ ਕਿਸਾਨ ਲੀਡਰਾਂ ਦੀ, ਕਿਸਾਨਾਂ ਦੀ ਵੀ ਸਾਨੂੰ ਇਹ ਪਿੰਡਾਂ 'ਚੋਂ ਵੜਨੋਂ ਰੋਕਦੇ ਆ, ਹਿੰਸਕ ਹੁੰਦੇ ਆ, ਸਾਨੂੰ ਇਹ ਕੁੱਟਣਾ ਚਾਹੁੰਦੇ ਆ, ਸਾਨੂੰ ਮਾਰਨਾ ਚਾਹੁੰਦੇ ਆ। ਅਸੀਂ ਤੇਰਾਂ ਮਹੀਨੇ ਵੀ ਉੱਥੇ ਬੈਠੇ ਰਹੇ ਹਾਂ, ਕੋਈ ਅਸੀਂ ਹਿੰਸਾ ਨਹੀਂ ਕੀਤੀ। ਅਸੀਂ ਆਪਦੇ ਕਿਸਾਨਾਂ ਨੂੰ ਵੀ ਕਹਿਤਾ ਵੀ ਹਿੰਸਕ ਨਹੀਂ ਹੋਣਾ, ਪਰ ਸਵਾਲ ਇਹਨਾਂ ਤੋਂ ਪੁੱਛਣੇ ਸਾਡੇ ਬਣਦੇ ਆ। ਉਹ ਹੁਣ ਜਾਣਬੁੱਝ ਕੇ ਇਸ ਇਹ ਜਿਹਾ ਹਿੰਸਾ ਕਰਵਾਉਣਾ ਚਾਹੁੰਦੇ ਆ, ਜਾਣਬੁੱਝ ਕੇ। ਉਹ ਲੱਗਦਾ ਵੀ ਜੇ ਸਾਡੀ ਗੱਲ ਨਹੀਂ ਬਣਦੀ ਤਾਂ ਚੋਣਾਂ ਨੂੰ ਅੱਗੇ ਵੀ ਅਸੀਂ ਕਰਵਾਈਏ, ਇਹੋ ਜਿਹੀਆਂ ਗੱਲਾਂ ਵੀ ਉਹ ਕਰਨੀਆਂ ਚਾਹੁੰਦੇ।
ਤੁਹਾਨੂੰ ਕੀ ਕਿਸ ਤਰੀਕੇ ਦਾ ਜਿਹੜਾ ਹੈਗਾ ਉਹ ਅ, ਮਤਲਬ ਕਿ ਅਸ਼ੋਰੈਂਸ ਕੋਈ ਤਾਂ ਦਿੱਤੀ ਹੋਏਗੀ ਨਾ, ਆਸ਼ਵਾਸਨ ਦਿੱਤਾ ਹੋਏਗਾ?
ਨਹੀਂ, ਉਹ ਕਹਿੰਦੇ ਵੀ ਤੁਸੀਂ ਪਰਮਿਸ਼ਨ ਲਓ। ਅਸੀਂ ਕਿਹਾ ਪਰਮਿਸ਼ਨ ਅਸੀਂ ਨਹੀਂ ਲਈ, ਨਾ ਅੱਜ ਤੱਕ ਅਸੀਂ ਲਈ ਆ। ਪਰਮਿਸ਼ਨ ਅਸੀਂ ਕੀ ਲਈਏ? ਸਾਨੂੰ ਇੱਕ ਦਿਨ ਪਹਿਲਾਂ ਪਤਾ ਲੱਗਦਾ ਵੀ ਅੱਜ ਸਾਡੇ ਪਿੰਡ ਆਉਣਾ, ਉਹ ਸ਼ਨੀਵਾਰ ਤੋਂ ਐਤਵਾਰ ਨੂੰ ਆਉਣਾ ਹੋਵੇ, ਪਰਮਿਸ਼ਨ ਕਿਹਦੇ ਕੋਲ ਲੈਣ ਜਾਵਾਂਗੇ? ਅਸੀਂ ਕਿਹਾ ਵੀ ਇਹ ਸਰਦਾਰ ਦਾ ਤੁਸੀਂ ਮਜ਼ਾਕ ਉਡਾਇਆ ਗਿਆ, ਇਹਨੂੰ ਫੋਟੋ ਨੂੰ ਹਟਾਉਣਾ ਚਾਹੀਦਾ। ਉਹ ਕਹਿੰਦੇ ਵੀ ਮੂੰਹ ਤੇ ਸ਼ੇਰ ਦਾ ਅਸੀਂ ਮਾਸਕ ਪਾਇਆ। ਅਸੀਂ ਕਿਹਾ ਕੀ ਲੋੜ ਸੀ ਸਰਦਾਰ ਦੇ ਮੂੰਹ ਤੇ ਸ਼ੇਰ ਦਾ ਮਾਸਕ ਪਾਉਣ ਦੀ? ਸਰਦਾਰ ਤਾਂ ਅੱਗੇ ਸ਼ੇਰ ਹੁੰਦੇ ਆ, ਜਾਂ ਇਹ ਪੱਗ ਉੱਪਰੋਂ ਹਟਾ ਦਿਓ।
ਜੀ, ਤੁਸੀਂ ਦੇਖ ਰਹੇ ਹੋ D five channel Punjabi. ਅ, ਵਫਦ ਆਇਆ ਸੀ, ਤਿੰਨ ਮੈਂਬਰੀ ਵਫਦ ਇੱਥੇ ਅ, ਚੋਣ ਕਮਿਸ਼ਨ, ਔਰ ਉਹਨਾਂ ਨੇ ਅ, ਗੱਲਬਾਤ ਕੀਤੀ ਹੈ ਔਰ ਖਾਸ ਕਰਕੇ ਉਹਨਾਂ ਨੇ ਇੱਕ ਮੈਮੋਰੈਂਡਮ ਦਿੱਤਾ ਹੈ ਚੋਣ ਅਧਿਕਾਰੀ ਨੂੰ। ਅਸੀਂ ਗੱਲਬਾਤ ਕਰਦੇ ਹਾਂ, ਸਾਡਾ ਹਰ- ਅ, Harinder Singh Lakhowal ਨੇ ਇਸ ਟਾਈਮ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। Lakhowal ਸਾਹਿਬ, ਤੁਸੀਂ ਅੱਜ ਕੀ ਗੱਲਬਾਤ ਕਿਹਦੇ ਲਈ ਤੁਹਾਨੂੰ ਮਤਲਬ ਰਾਜਨੀਤਿਕ ਧਿਰਾਂ ਨੂੰ ਜਾਂ ਰਾਜਨੀਤਿਕ ਜਿਹੜੇ ਅ, ਸਿਆਸੀ ਲੀਡਰ ਨੇ ਉਹਨਾਂ ਨੂੰ ਤਾਂ ਆਉਂਦੇ ਦੇਖਿਆ ਤੇ ਆਪਣੀ ਕੰਪਲੇਂਟਾਂ ਫੜ ਕੇ ਇੱਕ ਦੂਜੇ ਦੇ ਖਿਲਾਫ ਵੀ ਗੱਲ ਕਰਦੇ ਆ ਜਾਂ ਕਹਿੰਦੇ ਜੀ ਦੂਜੀ ਧਿਰ ਜਿਹੜੀ ਹੈ, ਦੂਜਾ ਜਿਹੜਾ ਕੈਂਡੀਡੇਟ ਹੈ ਉਹ ਅ, ਕੋਈ ਪਾਰਟੀ 'ਚ ਮਤਲਬ ਚੰਗੀ ਤਰੀਕੇ ਦੇ ਨਾਲ ਆਪਣਾ ਪ੍ਰਚਾਰ ਨਹੀਂ ਕਰ ਰਿਹਾ ਜਾਂ ਸਾਡੇ ਖਿਲਾਫਤ 'ਚ ਗੱਲ ਕਰ ਰਿਹਾ। ਤੁਹਾਨੂੰ ਕੀ ਲੋੜ ਪੈ ਗਈ, ਕਿਸਾਨਾਂ ਨੂੰ ਕੀ ਲੋੜ ਪੈ ਗਈ ਚੋਣ ਅਧਿਕਾਰੀਆਂ ਕੋਲ ਆਉਣ ਦੀ ਔਰ ਆਪਣੇ ਮੈਮੋਰੈਂਡਮ ਜਾਂ ਆਪਣੀ ਗੱਲ ਰੱਖਣ ਦੀ ਵਫਦ ਦੇ ਤੌਰ ਤੇ?
ਤੋਂ ਡਰਨ ਲੱਗ ਗਏ ਨੇ, ਉਹ ਕਿਸਾਨਾਂ ਤੋਂ ਡਰਨ ਲੱਗ ਗਏ ਨੇ। ਉਹ ਸਾਡੀ ਸ਼ਿਕਾਇਤ ਕਰਕੇ ਗਏ ਆ, ਉਹ ਕਿਸੇ ਹੋਰ ਰਾਜਨੀਤਿਕ ਪਾਰਟੀ ਦੀ ਸ਼ਿਕਾਇਤ ਨਹੀਂ ਕਰਕੇ ਗਏ। ਉਹ ਸਾਡੀ SKM, ਸਾਡੇ ਕਿਸਾਨ ਲੀਡਰਾਂ ਦੀ, ਕਿਸਾਨਾਂ ਦੀ ਵੀ ਸਾਨੂੰ ਇਹ ਪਿੰਡਾਂ 'ਚੋਂ ਵੜਨੋਂ ਰੋਕਦੇ ਆ, ਹਿੰਸਕ ਹੁੰਦੇ ਆ, ਸਾਨੂੰ ਇਹ ਕੁੱਟਣਾ ਚਾਹੁੰਦੇ ਆ, ਸਾਨੂੰ ਮਾਰਨਾ ਚਾਹੁੰਦੇ ਆ। ਉਹ ਸ਼ਿਕਾਇਤ ਇੱਥੇ ਵੀ ਰਾਜਪਾਲ ਸਾਹਿਬ ਕੋਲ ਕੀ ਤੇ ਡੀਜੀਪੀ ਕੋਲ ਵੀ। ਅੱਜ ਅਸੀਂ ਹੁਣ ਇਹ ਤੋਂ ਬਾਅਦ ਡੀਜੀਪੀ ਸਾਹਿਬ ਕੋਲ ਵੀ ਚੱਲੇ ਆ। ਅਸੀਂ ਦੱਸ ਕੇ ਆਏ ਆ ਵੀ ਅਸੀਂ ਕੋਈ ਹਿੰਸਾ ਦੇ ਨਹੀਂ ਵਪਾਰੀ। ਅਸੀਂ ਤੇਰਾਂ ਮਹੀਨੇ ਵੀ ਉੱਥੇ ਬੈਠੇ ਰਹੇ ਹਾਂ, ਕੋਈ ਅਸੀਂ ਹਿੰਸਾ ਨਹੀਂ ਕੀਤੀ। ਅਸੀਂ ਆਪਦੇ ਕਿਸਾਨਾਂ ਨੂੰ ਵੀ ਕਹਿਤਾ ਵੀ ਹਿੰਸਕ ਨਹੀਂ ਹੋਣਾ, ਪਰ ਸਵਾਲ ਇਹਨਾਂ ਤੋਂ ਪੁੱਛਣੇ ਸਾਡੇ ਬਣਦੇ ਆ। ਅਸੀਂ ਚੋਣ ਕਮਿਸ਼ਨ ਨੂੰ ਇਹ ਵੀ ਕਹਿ ਕੇ ਆਏ ਆ ਵੀ ਇਹ ਸਾਡੇ ਨਾਲ ਵੱਡੇ ਵੱਡੇ ਵਾਅਦੇ ਕਰ ਜਾਂਦੇ ਆ। ਦਸ ਸਾਲ ਪਹਿਲਾਂ ਭਾਜਪਾ ਨੇ ਵਾਅਦਾ ਕੀਤਾ ਸੀ ਸਾਡੇ ਨਾਲ ਇਲੈਕਸ਼ਨ ਦਾ, ਤੇ ਉਹਦੇ ਲਈ ਇਹਨਾਂ ਨੇ ਸਾਨੂੰ ਕਿਹਾ ਸੀ ਵੀ ਤੁਹਾਨੂੰ MSP ਤੇ ਅਸੀਂ ਭਾਅ ਦੇਵਾਂਗੇ, ਸੀ ਟੂ ਪਲੱਸ ਪੰਜਾਹ ਦੇ ਹਿਸਾਬ ਨਾਲ ਭਾਅ ਦੇਵਾਂਗੇ, ਤੁਹਾਡੇ ਕਰਜ਼ੇ ਮਾਫ ਕਰਾਂਗੇ, ਤੁਹਾਨੂੰ ਪੈਨਸ਼ਨ ਦੇਵਾਂਗੇ, ਤੁਹਾਨੂੰ ਨੌਕਰੀਆਂ ਦੇਵਾਂਗੇ ਤੇ ਲਖਮੀਰਪੁਰ ਖੀਰੀ ਦਾ ਇਨਸਾਫ ਦੇਵਾਂਗੇ। ਅੰਦੋਲਨ ਖਤਮ ਕਰਕੇ ਆਏ ਆ।
ਪਰ ਇਹ ਸਾਡੇ ਨਾਲ ਵਾਅਦੇ ਉਹਨਾਂ ਨੇ ਪੂਰੇ ਨਹੀਂ ਕੀਤੇ। ਜਦ ਹੁਣ ਉਹ ਪਿੰਡਾਂ 'ਚ ਵੋਟਾਂ ਲੈਣ ਦੁਬਾਰਾ ਆਏ ਨੇ, ਹੁਣ ਅਸੀਂ ਉਹ ਸਵਾਲ, ਇਹੀ ਸਵਾਲਨਾਮਾ ਅਸੀਂ ਉਹਨਾਂ ਤੋਂ ਕਰ ਰਹੇ ਹਾਂ ਤੇ ਕਰਕੇ ਪੁੱਛ ਰਹੇ ਹਾਂ, ਤੇ ਉਹ ਸਵਾਲਾਂ ਤੋਂ ਸਾਡਿਆਂ ਤੋਂ ਕਿਨਾਰਾ ਕਰ ਰਹੇ ਆ, ਉਹਨਾਂ ਕੋਲ ਕੋਈ ਜਵਾਬ ਨਹੀਂ। ਉਹ ਹੁਣ ਜਾਣਬੁੱਝ ਕੇ ਇਸ ਇਹੋ ਜਿਹਾ ਹਿੰਸਾ ਕਰਵਾਉਣਾ ਚਾਹੁੰਦੇ ਆ, ਜਾਣਬੁੱਝ ਕੇ। ਉਹ ਲੱਗਦਾ ਵੀ ਜੇ ਸਾਡੀ ਗੱਲ ਨਹੀਂ ਬਣਦੀ ਤਾਂ ਚੋਣਾਂ ਨੂੰ ਅੱਗੇ ਵੀ ਅਸੀਂ ਕਰਵਾਈਏ, ਇਹੋ ਜਿਹੀਆਂ ਗੱਲਾਂ ਵੀ ਉਹ ਕਰਨੀਆਂ ਚਾਹੁੰਦੇ ਆ।
ਜੀ, ਜਿੱਥੋਂ ਤੱਕ ਗੱਲ ਕੀਤੀ ਜਾਏ, ਤੁਸੀਂ ਖਾਸ ਕਰਕੇ ਇਸ 'ਚ ਵੀ ਮੈਂਸ਼ਨ ਕੀਤਾ ਕਿ ਪਹਿਲੀ ਵਾਰ ਇਹੋ ਜਿਹਾ ਕੁਝ ਹੋ ਰਿਹਾ ਕਿ ਕੋਈ ਵੋਟਰਸ ਜਿਹੜੇ ਨੇ, ਕੋਈ ਉਹਨਾਂ ਨੂੰ ਅ, ਸਿਆਸੀ ਧਿਰਾਂ ਨੂੰ, ਲੀਡਰਾਂ ਨੂੰ ਕੁਝ ਪੁੱਛ ਰਿਹਾ ਹੈ ਔਰ ਸਵਾਲ ਜਿਹੜੇ ਕੀਤੇ ਜਾ ਰਹੇ ਨੇ, ਔਰ ਖਾਸ ਕਰਕੇ ਅਜਿਹੇ ਸਵਾਲ ਕੀਤੇ ਜਾ ਰਹੇ ਨੇ ਜਿਹੜੇ ਸਿੱਧੇ ਸਿੱਧੇ ਤੌਰ ਤੇ ਲੋਕਾਂ ਦੇ ਹਿੱਤ ਦੇ ਨੇ ਔਰ ਲੋਕਾਂ ਦੇ ਨਾਲ ਜੁੜੇ ਹੋਏ ਸਵਾਲ ਨੇ।
ਕਿਉਂਕਿ ਹੁਣ ਲੋਕ ਐਜੂਕੇਟ ਹੋ ਚੁੱਕੇ ਨੇ। ਅਸੀਂ ਤੇਰਾਂ ਮਹੀਨੇ ਇਹੀ ਪੜ੍ਹਾਈ ਉੱਥੇ ਕਰਵਾਈ ਆ ਬਈ ਅੱਗੇ ਲੋ ਇਹ ਲੀਡਰ ਆਉਂਦੇ ਸੀ, ਹਰੇਕ ਬੰਦਾ ਹੱਥ ਬੰਨ੍ਹ ਕੇ ਖੜ੍ਹ ਜਾਂਦਾ ਸੀ, ਉਹਨਾਂ ਨੂੰ ਡਰਾਈ ਫਰੂਟਾਂ ਨਾਲ ਚਾਹ ਪਿਲਾਉਂਦੇ ਸੀ, ਕੋਈ ਘਰਾਂ 'ਚ ਲੈ ਜਾਂਦਾ ਸੀ। ਹਰੇਕ ਬੰਦਾ ਚਾਹੁੰਦਾ ਸੀ ਮੈਂ ਮੇਰੇ ਘਰੇ ਜਾਣ, ਚਾਹ ਪੀਣ, ਮੈਂ ਇਹਦੀ ਸੇਵਾ ਕਰਾਂ, ਫੰਡ ਦਿੰਦੇ ਸੀ। ਤੇ ਅੱਜ ਦੇਖੋ, ਕੋਈ ਇਹਨਾਂ ਨੂੰ ਫੰਡ ਨਹੀਂ ਦਿੰਦਾ, ਕਿਉਂਕਿ ਇਹਨਾਂ ਦੇ ਕਿਰਦਾਰ ਨੰਗੇ ਹੋ ਗਏ ਨੇ। ਇੱਕ ਪਾਰਟੀ ਟਿਕਟ ਨਹੀਂ ਦਿੰਦੀ, ਦੂਜੀ ਪਾਰਟੀ ਵੱਲ ਭੱਜ ਜਾਂਦੇ ਨੇ। ਲੋਕਾਂ ਨੂੰ ਇਹਨਾਂ ਤੇ ਭਰੋਸਾ ਵੀ ਉੱਠ ਗਿਆ ਤੇ ਲੋਕ ਫਿਰ ਆਪਦੀਆਂ ਜਿਹੜੀਆਂ ਮੰਗਾਂ ਨੇ, ਜਿਹੜੇ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਆ, ਕਿਉਂਕਿ ਅੱਗੇ ਤੋਂ ਇਹ ਵਾਅਦੇ ਇਹੋ ਜਿਹੇ ਝੂਠੇ ਨਹੀਂ ਕਰਨਗੇ। ਜੇ ਅਸੀਂ ਅੱਜ ਸਵਾਲ ਕਰਾਂਗੇ, ਤੁਸੀਂ ਦੇਖ ਲਿਓ ਅਗਲੇ ਦੋ ਤਿੰਨ ਸਾਲ ਨੂੰ ਜੇ ਪੰਜਾਬ 'ਚ ਜਿਹੜੀ ਇਲੈਕਸ਼ਨ ਆਈ, ਜਿਹੜੀ ਅੱਜ ਪਾਰਟੀ ਕੋਈ ਇਹੋ ਜਿਹੀਆਂ ਗੱਲਾਂ ਕਰਕੇ ਜਾਊਗੀ ਵੀ, ਜੇ ਉਹਦੀ ਸਰਕਾਰ ਬਣ ਗਈ ਤਾਂ ਉਹਨਾਂ ਉਹਨਾਂ ਨੂੰ ਹੋਰ ਵੀ ਔਖਾ ਹੋਣਾ ਪਊਗਾ।
ਇਸ ਟਾਈਮ ਤੁਹਾਨੂੰ ਕੀ ਅਸ਼ੋਰੈਂਸ ਦਿੱਤੀ ਹੈ ਮੁੱਖ ਚੋਣ ਅਧਿਕਾਰੀ ਸਾਹਿਬ ਨੇ? ਜਿਹੜਾ ਸੀ ਸੀ ਜ਼ਿਬਨ ਸਾਹਿਬ ਦੇ ਕੋਲ ਤੁਸੀਂ ਗਏ ਹੋ, ਉਹਨਾਂ ਨੇ ਕੀ ਤੁਹਾਨੂੰ ਕਿਹਾ? ਕਿਉਂਕਿ ਭਾਜਪਾ ਨੇ ਪਹਿਲੇ ਸ਼ਿਕਾਇਤ ਕੀਤੀ ਸੀ ਵੀ ਖੁਰਦੂ ਪਾਉਂਦੇ ਨੇ ਜਾਂ ਇਸ ਤਰੀਕੇ ਦਾ ਵਿਵਹਾਰ ਕਰਦੇ ਨੇ। ਉਹਦੇ ਐਵਜ਼ ਦੇ ਵਿੱਚ ਤੁਸੀਂ ਆਪਣੇ ਜਵਾਬ ਵੀ ਦੇਣ ਆਏ ਹੋ ਤੇ ਮੈਮੋਰੈਂਡਮ ਵੀ ਦੇਣ ਆਏ ਹੋ। ਤੁਹਾਨੂੰ ਕੀ ਕਿਸ ਤਰੀਕੇ ਦਾ ਜਿਹੜਾ ਹੈਗਾ ਉਹ ਅ, ਮਤਲਬ ਕਿ ਅਸ਼ੋਰੈਂਸ ਕੋਈ ਤਾਂ ਦਿੱਤੀ ਹੋਏਗੀ ਨਾ, ਆਸ਼ਵਾਸਨ ਦਿੱਤਾ ਹੋਏ।
ਨਹੀਂ, ਉਹ ਕਹਿੰਦੇ ਵੀ ਤੁਸੀਂ ਪਰਮਿਸ਼ਨ ਲਓ। ਅਸੀਂ ਕਿਹਾ ਪਰਮਿਸ਼ਨ ਅਸੀਂ ਨਹੀਂ ਲਈ, ਨਾ ਅੱਜ ਤੱਕ ਅਸੀਂ ਲਈ ਆ। ਪਰਮਿਸ਼ਨ ਅਸੀਂ ਕੀ ਲਈਏ? ਸਾਨੂੰ ਇੱਕ ਦਿਨ ਪਹਿਲਾਂ ਪਤਾ ਲੱਗਦਾ ਵੀ ਅੱਜ ਸਾਡੇ ਪਿੰਡ ਆਉਣਾ, ਉਹ ਸ਼ਨੀਵਾਰ ਤੋਂ ਐਤਵਾਰ ਨੂੰ ਆਉਣਾ ਹੋਵੇ, ਪਰਮਿਸ਼ਨ ਕਿਹਦੇ ਕੋਲ ਲੈਣ ਜਾਵਾਂਗੇ? ਅੱਗੇ ਵੀ ਅਸੀਂ ਕਾਨਫਰੰਸਾਂ ਕਰਦੇ ਹਾਂ, ਚੰਡੀਗੜ੍ਹ ਕਰਦੇ ਹਾਂ, ਅਸੀਂ ਕੋਈ ਪਰਮਿਸ਼ਨ ਨਹੀਂ ਲੈਂਦੇ। ਅਸੀਂ ਪਰਮਿਸ਼ਨ ਨਹੀਂ ਕਰਨੀ ਕੋਈ, ਅਸੀਂ ਕੋਈ ਵੱਡਾ ਇਕੱਠ ਨਹੀਂ ਕਰਨਾ, ਕੋਈ ਅਸੀਂ ਵੱਡਾ ਇਹ ਨਹੀਂ ਕਰਨੀ ਵੀ ਇੱਕ ਸੌ ਚੁਤਾਲੀ ਲੱਗੀ ਆ ਵੀ ਅਸੀਂ ਉੱਥੇ ਜ਼ਿਆਦਾ ਬੰਦੇ ਇਕੱਠੇ ਕਰਕੇ ਕਰਨਾ। ਅਸੀਂ ਤਾਂ ਪਿੰਡ ਦੇ ਜਿੰਨੇ ਲੋਕਾਂ ਨੂੰ ਆ, ਕੋਈ ਲੀਡਰ ਖਾਸ ਨਹੀਂ ਜਾਂਦੇ, ਉਹ ਬੰਦੇ ਉਹ ਸਵਾਲ ਕਰਨਗੇ, ਅਸੀਂ ਕੋਈ ਪਰਮਿਸ਼ਨ ਨਹੀਂ ਲਵਾਂਗੇ। ਤੇ ਦੂਸਰਾ, ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾ ਕੇ ਆਏ ਹਾਂ ਵੀ ਅਸੀਂ ਕੋਸ਼ਿਸ਼ ਆ, ਸਾਰਿਆਂ ਨੂੰ ਅਸੀਂ ਬੇਨਤੀ ਕਰਤੀ ਵੀ ਅਸੀਂ ਹਿੰਸਕ ਨਹੀਂ ਹੋਵਾਂਗੇ। ਦੂਸਰਾ, ਇੱਕ ਅਸੀਂ ਉਲਾਂਭਾ ਵੀ ਦੇ ਕੇ ਆਏ ਹਾਂ। ਇੱਕ ਫੋਟੋ ਆ, ਉਹ ਤੁਹਾਨੂੰ ਦਿਖਾ ਦਿੰਦੇ ਹਾਂ ਮੋਬਾਈਲ ਦੇ ਵਿੱਚ, ਜਿਹੜੀ ਉਹ ਸਰਦਾਰ ਦੀ ਲੱਗੀ ਆ, ਲੋਗੋ ਲਾ ਕੇ ਉਹਨਾਂ ਨੇ ਉੱਪਰ। ਅਸੀਂ ਕਿਹਾ ਵੀ ਇਹ ਸਰਦਾਰ ਦਾ ਤੁਸੀਂ ਮਜ਼ਾਕ ਉਡਾਇਆ ਗਿਆ, ਇਹਨੂੰ ਫੋਟੋ ਨੂੰ ਹਟਾਉਣਾ ਚਾਹੀਦਾ। ਉਹ ਕਹਿੰਦੇ ਵੀ ਮੂੰਹ ਤੇ ਸ਼ੇਰ ਦਾ ਅਸੀਂ ਮਾਸਕ ਪਾਇਆ। ਅਸੀਂ ਕਿਹਾ ਕੀ ਲੋੜ ਸੀ ਸਰਦਾਰ ਦੇ ਮੂੰਹ ਤੇ ਸ਼ੇਰ ਦਾ ਮਾਸਕ ਪਾਉਣ ਦੀ? ਸਰਦਾਰ ਤਾਂ ਅੱਗੇ ਸ਼ੇਰ ਹੁੰਦੇ ਆ, ਜਾਂ ਇਹ ਪੱਗ ਉੱਪਰੋਂ ਹਟਾ ਦਿਓ ਜਾਂ ਇਹ ਮਾਸਕ ਹਟਾ ਦਿਓ। ਇਹ ਅਸੀਂ ਉਹਨਾਂ ਨੂੰ ਵੀ ਉਲਾਂਭਾ ਦੇ ਕਰਕੇ ਆਏ ਹਾਂ ਵੀ ਇਹ ਇਹਦੀ ਤੁਸੀਂ ਇਹਨੂੰ ਫੋਟੋ ਨੂੰ ਸਹੀ ਕਰੋ।
ਜੀ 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 ਇਹ ਉਹਨਾਂ ਨੇ ਉੱਥੋਂ ਇੱਕ ਤਰ੍ਹਾਂ ਦਾ ਪੂਰਾ ਅ, ਉਹ ਬਣਾ ਰੱਖਿਆ ਹੈ, ਅ, ਚੋਣ ਕਮਿਸ਼ਨ ਨੇ ਬਾਹਰ ਹੀ ਲਾਇਆ ਹੋਇਆ ਹੈ। ਅ, ਅ, ਇੱਕ ਪਰ ਇਸ ਇਸ ਤੋਂ ਵੱਡੀ ਗੱਲ ਇੱਕ ਹੋਰ ਹੈਗੀ, ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਕਿਸਾਨਾਂ ਨੂੰ ਉਹਨਾਂ ਨੇ ਇੰਸ਼ੋਰੈਂਸ ਵੀ ਦਿੱਤੀ। ਤੁਸੀਂ ਕੀ ਉਹ ਵੀ ਗੱਲਾਂ ਕੀਤੀਆਂ ਜਿਹੜੀ ਖਾਸ ਤੌਰ ਤੇ ਤੁਸੀਂ ਆਲ- ਆਪਣੀਆਂ ਮੰਗਾਂ ਦੇ ਵਿੱਚ ਕਹਿ ਰਹੇ ਹੋ ਵੀ ਸਾਡੀਆਂ ਜਾਇਜ਼ ਮੰਗਾਂ ਨੇ, ਜਿੱਦਾਂ ਅਸੀਂ ਇੱਥੇ ਸਾਡਾ ਅ, ਜਿਹੜਾ ਫੰਡਾਮੈਂਟਲ ਰਾਈਟ ਹੈਗਾ, ਮੌਲਿਕ ਅਧਿਕਾਰ ਹੈਗਾ ਕਿ ਅਸੀਂ ਅ, ਅ, ਆਪਣੇ ਕੀ ਉਹਨੂੰ ਕਹਿੰਦੇ ਪ੍ਰੋਟੈਸਟ ਕਰ ਸਕਦੇ ਹਾਂ, ਪੂਰੀ ਤਰ੍ਹਾਂ ਮੁਜ਼ਾਹਰਾ ਕਰ ਸਕਦੇ ਹਾਂ, ਅਸੀਂ ਆਪਣੀਆਂ ਮੰਗਾਂ ਨੂੰ ਰੱਖ ਸਕਦੇ ਹਾਂ।
ਜੇ ਭਾਰਤੀ ਸੰਵਿਧਾਨ ਦੇ ਅਨੁਸਾਰ ਦੇਖਿਆ ਜਾਏ ਤੇ ਉਸ ਦੇ ਵਿੱਚ ਜਦੋਂ ਤੁਸੀਂ ਬਰੂਹਾਂ ਤੇ ਬੈਠੇ ਇੱਥੇ, ਖਾਸ ਕਰਕੇ ਸ਼ੰਭੂ ਦੀ ਜਾਂ ਖਨੌਰੀ ਦੀ ਗੱਲ ਕਰ ਲਈਏ, ਤੇ ਉੱਥੇ ਜਿਸ ਤਰੀਕੇ ਦੇ ਨਾਲ ਵਿਹਾਰ ਸਰਕਾਰਾਂ ਨੇ ਕੀਤਾ ਔਰ ਸ਼ੁਭਕਰਨ ਦੀ ਜਾਂ ਹੋਰ ਇਹ ਗੱਲਾਂ ਵੀ ਸਾਰੀਆਂ ਸਾਂਝੀਆਂ ਕੀਤੀਆਂ ਤੁਸੀਂ?
ਅਸੀਂ ਸਵਾਲ 'ਚ ਸਾਡੇ 'ਚ ਪਹਿਲਾ ਸਵਾਲ ਇਹ ਹੁੰਦਾ ਜਿਹੜਾ
ਮੁੱਖ ਚੋਣ ਅਧਿਕਾਰੀ ਸਾਹਿਬ ਦੇ ਨਾਲ ਵੀ ਗੱਲਾਂ ਕੀਤੀਆਂ।
ਇਹ ਕਿਹਾ ਵੀ ਜਦ ਸਾਨੂੰ ਕਿਉਂ ਰੋਕਿਆ ਗਿਆ? ਅਸੀਂ ਤੇਰਾਂ ਤਰੀਕ ਨੂੰ, ਸਾਡੇ ਭਾਵੇਂ ਉਹ ਜਥੇਬੰਦੀਆਂ ਨਾਲ ਨਹੀਂ ਹੈਗੀਆਂ, ਸਾਡੇ ਸਾਥੀ ਨੇ, ਉਹ ਤੇਰਾਂ ਤਰੀਕ ਨੂੰ ਜਾਣਾ ਚਾਹੁੰਦੇ ਸੀ ਦਿੱਲੀ, ਅਸੀਂ ਜਾ ਸਕਦੇ ਸੀ। ਸੱਤ ਦਿਨ ਪਹਿਲਾਂ ਹੀ ਤੁਸੀਂ ਕੰਧਾਂ ਕਰਤੀਆਂ, ਕਿੱਲ ਗੱਡ ਤੇ। ਹੁਣ ਜਦ ਵੀ ਕੋਈ ਪਿੰਡਾਂ 'ਚ ਜਾਂਦਾ, ਇਹੀ ਕੋਈ ਪੁੱਛਦਾ ਜਾ ਕੇ ਵੀ ਤੁਸੀਂ ਸਾਡੇ ਪਿੰਡਾਂ 'ਚ ਆਏ ਹੋ ਜੀ, ਅਸੀਂ ਕਿੱਲ ਗੱਡ ਦਈਏ, ਅਸੀਂ ਪਿੰਡ ਦੇ ਮੂਹਰੇ ਕੰਧ ਕਰ ਦਈਏ। ਹੁਣ ਤਾਂ ਇਹ ਕਹਿੰਦੇ ਸਾਨੂੰ ਪਿੰਡਾਂ 'ਚ ਜਾਣ ਤੋਂ ਰੋਕਦੇ ਆ। ਅਸੀਂ ਤਾਂ ਕੋਈ ਕੰਧ ਨਹੀਂ ਕਰਦੇ, ਅਸੀਂ ਕੋਈ ਕਿੱਲ ਨਹੀਂ ਗੱਡਦੇ, ਅਸੀਂ ਕੋਈ ਟਰਾਲੀਆਂ ਨਹੀਂ ਮੂਹਰੇ ਟਿੱਪਰ ਨਹੀਂ ਲਾਉਂਦੇ, ਅਸੀਂ ਤਾਂ ਸਿਰਫ ਮੂਹਰੇ ਖੜ ਕੇ ਹੀ ਸ਼ਾਂਤਮਈ ਢੰਗ ਨਾਲ ਸਵਾਲ ਹੀ ਕਰਦੇ, ਪਰ ਇਹਨਾਂ ਨੇ ਤਾਂ ਸਾਡੇ ਮੂਹਰੇ ਕਿੱਲ ਗੱਡ ਤੇ। ਅਸੀਂ ਇਹ ਗੱਲਾਂ ਵੀ ਕਰਕੇ ਆਏ ਆ ਵੀ ਸਾਡਾ ਇਹ ਅਧਿਕਾਰ ਸੀਗਾ ਤੇ ਅਸੀਂ ਇਹ ਜਾਣਾ ਚਾਹੁੰਦੇ ਸੀ, ਇਹਨਾਂ ਨੇ ਵਾਧਾ ਕੀਤਾ ਭਾਜਪਾ ਨੇ, ਤਾਂ ਇਹਨਾਂ ਤੇ ਸਵਾਲ ਬਣਦੇ ਆ।
ਪਰ ਤੁਸੀਂ ਤਾਂ ਹੁਣ ਜਿਹੜੀ ਸੱਤਾ ਧਿਰ ਹੈਗੇ ਉਹਨੂੰ ਵੀ ਸਵਾਲ ਕਰਨ ਦੀ ਜਿਹੜੀ ਹੈ ਇੱਕ ਵਿਉਂਤ ਜਿਹੜੀ ਹੈ ਉਹ ਉਲੀਕੀ ਹੈਗੀ ਹੈ। ਇਕੱਲਾ ਹੀ ਤਾਂ ਨਹੀਂ ਹੈਗਾ ਕਿ ਭਾਰਤੀ ਜਨਤਾ ਪਾਰਟੀ, ਜਿਹੜਾ ਵੀ ਕੋਈ ਹੋਵੇ ਉਮੀਦਵਾਰ, ਚਾਹੇ ਉਹ ਕੰਮ ਕਰ ਰਿਹਾ ਚਾਹੇ ਉਹ ਨਹੀਂ ਕਰ ਰਿਹਾ, ਪਰ ਉਹਦਾ ਮਾਈਂਡਸੈਟ ਜਾਂ ਉਹਨੂੰ ਸਵਾਲ ਕਰਨਾ ਆਮ ਜਨਤਾ ਦਾ ਤਾਂ ਵੋਟਰ ਦਾ ਅਧਿਕਾਰ ਤਾਂ ਹੈ। ਤੁਹਾਨੂੰ ਜਥੇਬੰਦੀ ਕਰਕੇ ਕਿਉਂ ਦੇਖ ਰਹੇ ਨੇ, ਇੱਕ ਧਿਰ ਦੇ ਕਰਕੇ ਕਿਉਂ ਦੇਖ ਰਹੇ ਨੇ, ਤੁਹਾਨੂੰ ਵੋਟਰ ਦੇ ਕਰਕੇ ਕਿਉਂ ਨਹੀਂ ਦੇਖ ਰਹੇ ਜਾਂ ਨਾਗਰਿਕ ਕਰਕੇ ਕਿਉਂ ਨਹੀਂ ਦੇਖ ਰਹੇ?
ਕਿਉਂਕਿ ਜਿਹੜੀ ਸੱਤਾਧਾਰੀ ਪਾਰਟੀ ਆ ਉਹਦੇ ਵੱਲ ਵੀ ਸਾਡੇ ਕੁਝ ਬਕਾਇਆ ਨੇ, ਗੰਨੇ ਦੀ ਪੇਮੈਂਟ ਬਕਾਇਆ। ਅਸੀਂ ਉਹਨਾਂ ਨੂੰ ਕਿਹਾ ਸੀ, ਬੇਨਤੀ ਕੀਤੀ ਸੀ ਵੀ ਦੋ ਤਿੰਨ ਮਹੀਨੇ ਹੋ ਗਏ ਗੰਨਾ ਵੇਚੇ ਨੂੰ, ਇੱਕ ਮਹੀਨੇ ਦੀ ਸਾਰੀਆਂ ਮਿੱਲਾਂ ਵੱਲ ਬਕਾਇਆ ਕਰੋੜਾਂ ਰੁਪਈਆ ਕਿਸਾਨਾਂ ਦਾ ਵੀ ਉਹ ਦੇ ਦਿਓ। ਉਹ ਕਹਿੰਦੇ ਜੀ ਚੋਣ ਜਾਬਤਾ ਲੱਗ ਗਿਆ। ਅਸੀਂ ਇਹਨਾਂ ਨੂੰ ਪੁੱਛਿਆ ਵੀ ਸਾਡੀ ਉਹ ਪੇਮੈਂਟ ਜੀ ਕਲੀਅਰ ਕਰਵਾ ਦਿਓ, ਕਹਿੰਦੇ ਮੇਰੇ ਕੋਲ ਤਾਂ ਫਾਈਲ ਹੀ ਨਹੀਂ ਆਈ। ਇਹ ਉਹਨਾਂ ਦੀ ਗਲਤੀ ਆ, ਫਾਈਲ ਉਹਨਾਂ ਨੂੰ ਭੇਜਣੀ ਚਾਹੀਦੀ ਆ। ਇਹ ਕਹਿੰਦੇ ਮੈਂ ਜਦੇ ਕਲੀਅਰ ਕਰ ਦੂੰ, ਇਹ ਜੀ ਲੋਕ ਹਿੱਤ ਦੀ ਗੱਲ ਆ। ਤੇ ਇਹ ਇਹ ਗੱਲਾਂ ਅਸੀਂ ਉਹਨਾਂ ਨਾਲ ਕਰਕੇ ਆਏ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਇਹ ਸਾਡੇ ਨਾਲ ਸੀਗੇ Harinder Lakhowal, ਜਿਨ੍ਹਾਂ ਨੇ ਸਾਡੇ ਨਾਲ ਗੱਲ ਕੀਤੀ ਹੈ ਔਰ ਉਹਨਾਂ Lakhowal, Harinder Lakhowal, ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਔਰ ਆਪਣੇ ਤਰੀਕੇ ਦੇ ਨਾਲ ਉਹਨਾਂ ਨੇ ਆਪਣੀ ਸਾਈਡ ਸਾਡੇ ਨਾਲ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਅੱਜ ਮਿਲਣ ਆਏ ਹਾਂ, ਹੁਣ ਡੀਜੀਪੀ ਨੂੰ ਮਿਲਣ ਜਾ ਰਹੇ ਹਾਂ, ਪਰ ਸਿਆਸੀ ਧਿਰਾਂ ਜਿਹੜੀਆਂ ਨੇ ਉਹਨਾਂ ਨੂੰ ਸਵਾਲ ਕਰ ਕੀਤਾ ਜਾਂਦੇ ਨੇ ਤਾਂ ਉਹ ਉਸ ਤੋਂ ਬਚਣਾ ਚਾਹੁੰਦੀਆਂ ਨੇ, ਜਵਾਬ ਨਹੀਂ ਦੇਣਾ ਚਾਹੁੰਦੇ, ਕਿਉਂਕਿ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਕੋਈ ਉਹਨਾਂ ਨੂੰ ਖੜ ਕੇ ਸਵਾਲ ਕਰ ਰਿਹਾ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿੰਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।